ਜਿਵੇਂ ਆਪ ਦਾ ਇਹ ਦਾਅ ਲੱਗ ਗਿਆ, ਸ਼ਾਇਦ ਕਿਤੇ ਸਾਡਾ ਵੀ ਲੱਗ ਜੇ। ਇਹ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਜਿਹੜੀਆਂ ਰਾਜ ਭਾਗ ਦੇ ਉੱਤੇ ਕਾਬਜ ਰਹੀਆਂ ਨੇ ਜਾਂ ਉਹਦੇ ਨੇੜੇ ਤੇੜੇ ਨੇ, ਉਹਨਾਂ ਸਭ ਦੇ ਏਜੰਡੇ 'ਚੋਂ ਇਹ ਚੀਜ਼ਾਂ ਗਾਇਬ ਨੇ। ਕੀ ਸਥਿਤੀ ਹੋ ਗਈ ਇਸ ਦੇਸ਼ ਦੇ ਵਿੱਚ ਜਿਹੜਾ ਉਹਨਾਂ ਨੂੰ ਲੋਕਾਂ ਦਾ ਏਜੰਡਾ ਛੱਡ ਕੇ ਕਿਤੇ ਹੋਰ ਏਜੰਡਾ ਜਿਹੜਾ ਮਿਲ ਰਿਹਾ ਉਹ ਕਿੱਥੋਂ ਮਿਲ ਰਿਹਾ? ਬਹੁਤ ਹੀ ਸਤਿਕਾਰਯੋਗ ਅੱਜ ਦੇ ਸੈਮੀਨਾਰ ਦੇ ਵਿੱਚ ਪਹੁੰਚੇ ਮੇਰੀਆਂ ਭੈਣੋ, ਵੀਰੋ, ਅੱਜ ਦਾ ਵਿਸ਼ਾ ਜੋ ਅੱਜ ਦਾ ਰਾਜਨੀਤਿਕ ਮਾਹੌਲ ਹੈ ਜਾਂ ਘਟਨਾਵਾਂ ਵਾਪਰ ਰਹੀਆਂ ਨੇ, ਉਸ ਦੇ ਵਿੱਚ ਰਾਜਨੀਤੀ ਦਾ ਰੁਖ ਕੀ ਹੋਵੇ ਜਾਂ ਉਹਦੀ ਦਿਸ਼ਾ ਕੀ ਹੋਣੀ ਚਾਹੀਦੀ ਹੈ। ਕਿਉਂਕਿ ਇਹ ਸਵਾਲ ਕਿਉਂ ਪੈਦਾ ਹੋਇਆ? ਇਹ ਸਵਾਲ ਇਸ ਕਰਕੇ ਪੈਦਾ ਹੋਇਆ ਕਿ ਅੱਜ ਕਿ 47 ਤੋਂ ਬਾਅਦ ਜਦੋਂ ਅਸੀਂ ਆਪਣੀ ਵੋਟ ਦੇ ਰਾਹੀਂ ਆਪਣੇ ਨੁਮਾਇੰਦੇ ਚੁਣਨੇ ਸ਼ੁਰੂ ਕੀਤਾ, ਵੱਖ-ਵੱਖ ਪਾਰਟੀਆਂ ਨੇ ਆਪਣੇ ਆਪਣੇ ਪ੍ਰੋਗਰਾਮ ਸੋਚ ਕੇ ਲੋਕਾਂ ਸਾਹਮਣੇ ਰੱਖੇ ਕਿ ਅਸੀਂ ਇਸ ਤਰੀਕੇ ਨਾਲ ਭਾਰਤ ਦਾ ਜਾਂ ਸੂਬਿਆਂ ਦਾ ਵਿਕਾਸ ਕਰਾਉਣਾ ਚਾਹੁੰਦੇ ਹਾਂ, ਇਸ ਨੀਤੀ ਤਹਿਤ ਹੋਏਗਾ। ਤਾਂ ਉਹਦਾ ਅੱਜ ਜਦੋਂ 75 ਸਾਲਾਂ ਬਾਅਦ ਅਸੀਂ 75 ਤੋਂ ਵੀ ਵੱਧ ਸਮੇਂ ਦੇ ਬਾਅਦ ਜਦੋਂ ਅਸੀਂ ਨਜ਼ਰ ਮਾਰਦੇ ਹਾਂ, ਉਹ ਵਿਕਾਸ ਕਿੱਧਰ ਨੂੰ ਚਲਿਆ ਗਿਆ, ਕੀ ਹੋ ਗਿਆ, ਇੱਧਰ ਨੂੰ ਗਿਆ ਕਿਉਂ? ਇਹ ਸਵਾਲ ਐਟੋਮੈਟਿਕਲੀ ਸਾਡੇ ਦਿਮਾਗਾਂ ਦੇ ਵਿੱਚ ਆਉਂਦੇ ਨੇ, ਕਿਉਂਕਿ ਮਨੁੱਖ ਨੂੰ ਇੱਕ ਵਧੀਆ ਕਿਸਮ ਦਾ ਜੀਵਨ ਚਾਹੀਦਾ ਸੀ ਜਿਹਦੇ ਵਿੱਚ ਪੀਣ ਲਈ ਪਾਣੀ, ਸਾਹ ਲੈਣ ਲਈ ਹਵਾ ਅਤੇ ਖਾਣ ਲਈ ਖੁਰਾਕ, ਉਹਦੇ ਲਈ ਸਿੱਖਿਆ ਅਤੇ ਉਹਦੀ ਤੰਦਰੁਸਤੀ ਦੇ ਲਈ ਸਿਹਤ ਸਹੂਲਤਾਂ।
ਇਹ ਸਾਰੀਆਂ ਚੀਜ਼ਾਂ, ਕਿਉਂਕਿ ਵਿਕਾਸ ਇਹਨਾਂ ਚੀਜ਼ਾਂ ਨੂੰ ਹੀ ਕਿਹਾ ਜਾ ਸਕਦਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੀ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਅਸੀਂ ਇਹ ਠੀਕ ਕੀਤੇ ਹੈ ਜਾਂ ਇਹ ਠੀਕ ਕਰਨ ਦੀ ਬਜਾਏ ਕਿਸੇ ਪਾਸੇ ਹੋਰ ਚਲੇ ਗਏ ਜਾਂ ਖਰਾਬ ਹੋ ਗਏ, ਜਾਂ ਉਹ ਮੌਕੇ ਜਿਹੜੇ ਆਮ ਵਿਅਕਤੀਆਂ ਨੂੰ ਮਿਲਣੇ ਚਾਹੀਦੇ ਸੀ ਉਹ ਕਿਉਂ ਨਹੀਂ ਮਿਲੇ। ਜਦੋਂ ਅਸੀਂ ਇਹਨਾਂ ਚੀਜ਼ਾਂ ਦੀ ਗੱਲ ਕਰਦੇ ਹਾਂ ਤਾਂ ਪਾਣੀ ਹੈ ਸਾਡਾ ਜਿਹੜਾ, ਪਾਣੀ ਪੋਲਿਊਟ ਹੋ ਚੁੱਕਿਆ ਜਾਂ ਨੀਚੇ ਚਲਿਆ ਗਿਆ, ਅਤੇ ਉਹ ਜਿਹੜਾ ਇੱਕ ਕਾਨੂੰਨ ਬਣਾਇਆ ਸੀ ਕਿ ਪਾਣੀ ਨੂੰ ਜਿਹੜਾ ਪੋਲਿਊਟ ਕਰੇਗਾ ਤਾਂ ਉਹਨੂੰ ਜੁਰਮ ਸਮਝਿਆ ਜਾਏਗਾ, ਅਤੇ ਉਹਨੂੰ ਅਸੀਂ ਕ੍ਰਿਮੀਨਲ ਦੀ ਲਿਸਟ ਦੇ ਵਿੱਚੋਂ ਵੀ ਕੱਢਤਾ ਕਿ ਜੇ ਕੋਈ ਪੋਲਿਊਟ ਕਰਦਾ ਕੋਈ ਗੱਲ ਨਹੀਂ, ਉਹਨੂੰ ਜੁਰਮਾਨਾ ਹੋ ਸਕਦਾ, ਸਜ਼ਾ ਨਹੀਂ ਹੋ ਸਕਦੀ। ਇਹਦਾ ਮਤਲਬ ਇਹ ਹੈ ਕਿ ਪਾਣੀ ਨੂੰ ਪੋਲਿਊਟ ਕਰਨ ਦੀ ਅਸੀਂ ਖੁੱਲ੍ਹ ਦੇ ਚੁੱਕੇ ਹਾਂ। ਅਤੇ ਖੁਰਾਕ ਦੇ ਵਿੱਚ ਰੋਜ਼ ਲੋਕਾਂ ਦੇ ਇਸ ਕਿਸਮ ਦੀਆਂ ਰਿਪੋਰਟਾਂ ਆਉਂਦੀਆਂ ਨੇ ਕਿ ਲੋਕ ਬਿਮਾਰ ਹੋ ਰਹੇ ਆ ਧੜਾ ਧੜ, ਵੱਖ-ਵੱਖ ਕਿਸਮ ਦੀਆਂ ਬਿਮਾਰੀਆਂ ਆ ਰਹੀਆਂ ਨੇ। ਇਸੇ ਤਰ੍ਹਾਂ ਹਵਾ ਦੇ ਕਾਨੂੰਨ ਦੇ ਵਿੱਚ ਵੀ ਜੇ ਕੋਈ ਹਵਾ ਪੋਲਿਊਟ ਕਰਦਾ ਤਾਂ ਅਸੀਂ ਉਹਨਾਂ ਸਨਅਤ ਨੂੰ ਜਾਂ ਉਸ ਚੀਜ਼ ਨੂੰ ਬੜ੍ਹਾਵਾ ਦਿੱਤਾ ਹੈ ਜਿਹੜੀ ਹਵਾ ਨੂੰ ਪੋਲਿਊਟ ਕਰਨ ਜਾ ਰਹੀ ਹੈ। ਔਰ ਇਸੇ ਤਰ੍ਹਾਂ ਅਸੀਂ ਜਿਹੜੀਆਂ ਸਿਹਤ, ਕਿਉਂਕਿ ਪਿੱਛੇ ਕਹਿਣ 'ਤੇ ਤਾਂ ਨਾਮ ਤਾਂ ਬਹੁਤ ਵੱਡੇ ਦਿੱਤੇ ਗਏ ਨੇ, ਅਤੇ ਤੁਸੀਂ ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦੇ ਨਾਮ ਦੇ ਉੱਤੇ ਸ਼ਾਇਦ ਆਮ ਬੰਦੇ ਨੂੰ ਇਹ ਲੱਗਦਾ ਹੈ ਕਿ ਹੁਣ ਤੱਕ ਕੋਈ ਸ਼ਾਇਦ ਕੋਈ ਦਿੱਕਤ ਨਹੀਂ ਰਹੀ ਅਤੇ ਸਭ ਨੂੰ ਸਿੱਖਿਆ ਮਿਲੇਗੀ। ਤਾਂ ਸਿੱਖਿਆ ਦਾ ਹਾਲਤ ਕੀ ਹੋ ਗਈ ਕਿ ਅਸੀਂ ਬਗੈਰ ਫੈਸਲਾ ਕੀਤੇ ਕਿ ਗਰੀਬ ਲੋਕਾਂ ਦਾ ਇੱਕ ਹੱਕ ਖੋਹ ਲਿਆ ਹੈ ਕਿ ਸਿੱਖਿਆ ਇਹੋ ਜਿਹੀ ਇੰਨੀ ਮਹਿੰਗੀ ਕਰਤੀ ਕਿ ਜਿਨ੍ਹਾਂ ਕੋਲ ਪੈਸਾ ਹੋਏਗਾ ਉਹੀ ਆਪਦੇ ਬੱਚਿਆਂ ਨੂੰ ਪੜ੍ਹਾ ਸਕਦਾ, ਦੂਜੇ ਨਹੀਂ ਪੜ੍ਹਾ ਸਕਦੇ। ਇਹਦਾ ਮਤਲਬ ਸਾਰੇ ਲੋਕਾਂ ਲਈ ਜਿਹੜਾ ਉਹ ਪ੍ਰਬੰਧ ਸੀ ਅਸੀਂ ਉਹ ਨਹੀਂ ਕੀਤਾ। ਇਸੇ ਤਰ੍ਹਾਂ ਸਿਹਤ ਸਹੂਲਤਾਂ ਵੀ ਸਾਡੀਆਂ ਪੈਸੇ ਵਾਲੇ ਲੋਕਾਂ ਲਈ ਹੋਰ ਨੇ, ਜਿਹੜੇ ਗਰੀਬ ਲੋਕ ਨੇ ਉਹਨਾਂ ਲਈ ਸਹੂਲਤਾਂ ਹੋਰ ਨੇ। ਇਸ ਕਰਕੇ ਜਦੋਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਪੰਜਾਬ ਦੀ ਧਰਤੀ ਦੇ ਉੱਤੇ ਚੱਪੇ ਚੱਪੇ ਤੇ ਇੱਕ ਲੜਾਈ ਚੱਲ ਰਹੀ ਹੈ। ਕਿਤੇ ਕਿਸਾਨ ਜ਼ਮੀਨਾਂ ਦਾ ਆਪਣਾ ਰੇਟ ਮੰਗ ਰਹੇ ਆ ਕਿ ਸਾਡਾ ਰੇਟ ਨਹੀਂ ਦਿੱਤਾ, ਕਿਸੇ ਤੋਂ ਸਨਅਤ ਲਾਉਣ ਦਾ ਤੇ ਉੱਥੋਂ ਦੇ ਲੋਕ ਉਹਦਾ ਵਿਰੋਧ ਕਰ ਰਹੇ ਨੇ ਕਿ ਸਾਡੀ ਹਵਾ ਖਰਾਬ ਕਰੇਗੀ, ਪਾਣੀ ਖਰਾਬ ਕਰੇਗਾ ਤੇ ਸਾਡੇ ਇਲਾਕੇ ਦੇ ਉੱਤੇ ਕੀ ਅਸਰ ਹੋਏਗਾ। ਕਿਤੇ ਸਾਡੇ ਨੌਜਵਾਨ ਰੁਜ਼ਗਾਰ ਮੰਗ ਰਹੇ ਨੇ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਤੇ ਕਿਤੇ ਮਨਰੇਗਾ ਵਰਕਰ ਆਪਣੀ ਲੜਾਈ ਲੜ ਰਹੇ ਨੇ ਕਿ ਸਾਡਾ 100 ਦਿਨ ਦਾ ਰੁਜ਼ਗਾਰ ਕਿੱਥੇ ਗਿਆ, ਜਾਂ ਕੰਮ ਕਰਦੇ ਦੌਰਾਨ ਉਹਨਾਂ ਲੋਕਾਂ ਨੂੰ ਦਾ ਉਹਨਾਂ ਦਾ ਬੀਮਾ ਜਾਂ ਉਹਨਾਂ ਦੀ ਸਿਕਿਉਰਿਟੀ ਕਿਉਂ ਨਹੀਂ। ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਇਸ ਧਰਤੀ ਤੇ, ਦੇਸ਼ ਦੀ ਧਰਤੀ ਤੇ ਚੱਲ ਰਹੀ ਹੈ। ਤੇ ਫਿਰ ਇਹਦੇ ਵਿੱਚ ਜਿਹੜੀਆਂ ਪਾਰਟੀਆਂ ਇਹ ਕਹਿੰਦੀਆਂ ਸੀ ਕਿ ਅਸੀਂ ਹਿੰਦੁਸਤਾਨ ਨੂੰ ਜਾਂ ਪੰਜਾਬ ਨੂੰ ਵਿਕਸਿਤ ਸੂਬਾ ਜਾਂ ਦੇਸ਼ ਬਣਾਉਣਾ ਹੈ, ਤਾਂ ਉਹਨਾਂ ਦੇ ਇਹ ਚੀਜ਼ਾਂ ਏਜੰਡੇ ਤੇ ਕਿਉਂ ਨਹੀਂ? ਉਹ ਉਹਨਾਂ ਦੀ ਰਾਜਨੀਤੀ 'ਚੋਂ ਇਹ ਚੀਜ਼ਾਂ ਕਿਉਂ ਗਾਇਬ ਹੋ ਗਈਆਂ? ਇਹਦਾ ਮਤਲਬ ਜਿਹੜਾ ਉਹ ਲੋਕਾਂ ਲਈ ਪ੍ਰਬੰਧ ਉਸਾਰਨ ਦੀ ਗੱਲ ਕਰਦੀਆਂ ਸੀ ਜਾਂ ਲੋਕਾਂ ਲਈ ਸਹੂਲਤਾਂ ਦੀ ਗੱਲ ਕਰਦੀਆਂ ਸੀ, ਉਹਨਾਂ ਦਾ ਏਜੰਡਾ ਕਿਉਂ ਬਦਲ ਗਿਆ? ਇਸ ਲਈ ਇਹ ਇੱਕ ਨਹੀਂ ਕਿਸੇ ਦਾ, ਇਹ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਜਿਹੜੀਆਂ ਰਾਜ ਭਾਗ ਦੇ ਉੱਤੇ ਕਾਬਜ਼ ਰਹੀਆਂ ਨੇ ਜਾਂ ਉਹਦੇ ਨੇੜੇ ਤੇੜੇ ਨੇ, ਉਹਨਾਂ ਸਭ ਦੇ ਏਜੰਡੇ 'ਚੋਂ ਇਹ ਚੀਜ਼ਾਂ ਗਾਇਬ ਨੇ। ਇਹ ਕਿਉਂ ਹੋ ਗਿਆ ਫਿਰ? ਇਹਦਾ ਮਤਲਬ ਉਹਨਾਂ ਦਾ ਏਜੰਡਾ ਇਹ ਕਿਉਂ ਬਦਲ ਗਿਆ? ਕੀ ਸਥਿਤੀ ਹੋ ਗਈ ਇਸ ਦੇਸ਼ ਦੇ ਵਿੱਚ ਜਿਹੜਾ ਉਹਨਾਂ ਨੂੰ ਲੋਕਾਂ ਦਾ ਏਜੰਡਾ ਛੱਡ ਕੇ ਕਿਤੇ ਹੋਰ ਏਜੰਡਾ ਜਿਹੜਾ ਮਿਲ ਰਿਹਾ ਉਹ ਕਿੱਥੋਂ ਮਿਲ ਰਿਹਾ? ਕਿਉਂਕਿ ਹੁਣ ਪਾਰਟੀਆਂ 'ਚ ਏਜੰਡੇ ਡਿਸਕਸ ਹੋਣੋਂ ਹਟ ਗਏ, ਪਾਰਟੀਆਂ 'ਚ ਪਾਲਿਸੀਆਂ ਡਿਸਕਸ ਹੋਣੋਂ ਹਟ ਗਈਆਂ, ਤੇ ਉਹ ਫਿਰ ਉਹ ਕਿਸੇ ਖਾਸ ਪ੍ਰਧਾਨ ਦੇ ਘਰੋਂ ਏਜੰਡਾ ਆਉਂਦਾ ਜਾਂ ਪ੍ਰਧਾਨ ਨੂੰ ਵੀ ਕਿਸੇ ਖਾਸ ਕਿਸੇ ਘਰਾਣਿਆਂ ਵੱਲੋਂ ਪ੍ਰੇਰਿਤ ਕੀਤਾ ਜਾਂਦਾ, ਤਾਂ ਉਹ ਏਜੰਡੇ ਬਣੇ ਬਣਾਏ ਆ ਰਹੇ ਆ। ਇਸ ਲਈ ਇਹ ਸਥਿਤੀ ਕਿਉਂ ਬਣੀ, ਇਹਦੇ ਉੱਤੇ ਅੱਜ ਅਸੀਂ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ, ਤਾਂ ਕਿ ਫਿਰ ਆਉਣ ਵਾਲੀ ਰਾਜਨੀਤੀ ਹੈ ਜਿਹੜੀ, ਬਹੁਤ ਸਾਰੀਆਂ ਪਾਰਟੀਆਂ ਨੇ ਇੱਥੇ, ਧੜਾ ਧੜ ਪਾਰਟੀਆਂ ਨੇ, ਹਰ ਇੱਕ ਨੂੰ ਸ਼ਾਇਦ ਇਹ ਭੁਲੇਖਾ ਵੀ ਹੈ ਕਿ ਅਸੀਂ ਪੰਜਾਬ ਦੇ ਵਾਰਸ ਜਾਂ ਪੰਜਾਬ ਦੇ ਲੋਕਾਂ ਨੂੰ ਇਹ ਦਿਖਾ ਕੇ ਕਿ ਅਸੀਂ ਬਹੁਤ ਵੱਡੇ ਹਮਾਇਤੀ ਹਾਂ, ਸ਼ਾਇਦ ਜਿਵੇਂ ਆਪ ਦਾ ਇਹ ਦਾਅ ਲੱਗ ਗਿਆ, ਸ਼ਾਇਦ ਕਿਤੇ ਸਾਡਾ ਵੀ ਲੱਗ ਜੇ, ਤਾਂ ਕੀ ਉਹੀ ਜਿਹੀ ਰਾਜਨੀਤੀ ਕਰਨ ਦੀ ਜ਼ਰੂਰਤ ਹੈ ਜਾਂ ਕੁਝ ਹੋਰ ਕਰਨ ਦੀ ਜ਼ਰੂਰਤ ਹੈ? ਅਸੀਂ ਇਹਨਾਂ ਗੱਲਾਂ ਦੇ ਉੱਤੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਅੱਜ ਇਹ ਏਜੰਡਾ ਰੱਖ ਕੇ ਚਰਚਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਹੈ ਆਪਾਂ ਸਾਰੇ ਇਹਨੂੰ ਚੰਗੀ ਤਰ੍ਹਾਂ ਸੁਣਾਂਗੇ ਵੀ ਔਰ ਇਹਦੇ ਵਿੱਚ ਸ਼ਮੂਲੀਅਤ ਵੀ ਕਰਾਂਗੇ, ਕੋਈ ਸਵਾਲ ਦੇ ਰੂਪ ਦੇ ਵਿੱਚ, ਕੋਈ ਡਿਸਕਸ਼ਨ, ਕੋਈ ਵਿਚਾਰਾਂ ਦੇ ਤੌਰ ਤੇ, ਆਪਣੇ ਤੌਰ ਤੇ ਵੀ ਸਮਝਦੇ ਆ ਕਿ ਆਹ ਵਿਚਾਰ ਹੋਣੇ ਚਾਹੀਦੇ ਨੇ, ਉਹ ਵੀ ਪੇਸ਼ ਕਰ ਸਕਦੇ ਆ। ਇਸ ਲਈ ਹਮੀਰ ਸਿੰਘ ਜੀ ਨੇ ਇਸ ਵਿਸ਼ੇ ਦੇ ਉੱਤੇ ਬੋਲਣਾ। ਮੈਂ ਹੋਰ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਅੱਜ ਦੀ ਡਿਸਕਸ਼ਨ ਦੇ ਵਿੱਚੋਂ ਅਸੀਂ ਇਸ ਦਿਸ਼ਾ ਦੇ ਵਿੱਚ ਅੱਗੇ ਵਧਾਂਗੇ। ਬਹੁਤ ਬਹੁਤ ਧੰਨਵਾਦ।